ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓਅੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਉਤੀ ਜੀ ਸਹਾਇ। ਅਥ ਜੁਧ ਪ੍ਰਬੰਧ ਲਿਖਿਅਤੇ। ਸ੍ਰੀ ਸਾਹਿਬ ਜੀ ਕੀ ਉਸਤਤ। ਪਾਤਸ਼ਾਹੀ 10ਵੀਂ। ਤੋ ਪ੍ਰਸਾਦਿ। ਭੁਜੰਗ ਪ੍ਰਯਾਤ ਛੰਦ। ਨਮੋ ਸ੍ਰੀ ਭਗਉਤੀ ਬਡੈਲੀ ਸਰੋਹੀ, ਕਰੈ ਏਕ ਤੇ ਦੁਇ ਸੁਭਟ ਹਾਥ ਸੋਹੀ। ਮਹਾਲੋਹ ਕੀ ਪੁੱਤਰਿਕਾ ਝਲ ਹਲੰਤੀ, ਨਮੋ ਜੋਗ ਜਵਾਲਾ ਮੁਖੀ ਜਿਉ ਬਲੰਤੀ। ਰਹਾਉ। ਮਹਾਭਾਨ ਕੀ ਭਾਨ ਗੰਗਾ ਤਰੰਗੀ, ਭਿਰੈ ਸਾ ਮੋਹਿ ਮੋਖ ਦਾਤੀ ਅਭੰਗੀ। ਨਮੋ ਤੇਗ ਤਰਵਾਰ ਸ੍ਰੀ ਖਗ ਖੰਡਾ, ਮਹਾਰੁਦਰ ਰੂਪਾ ਬਿਰੂਪਾ ਪ੍ਰਚੰਡਾ। ਮਹਾਤੇਜ ਧਾਰਾ ਦੁਖੰਡਾ ਦੁਧਾਰਾ, ਮਹਾਸਤਰ ਬਨ ਕੋ ਮਹਾ ਭੀਮ ਆਰਾ। ਮਹਾਕਾਲ ਕੀ ਕਾਲਕਾ ਕਾਲ ਕ੍ਰੁੱਧੰ, ਮਹਾਬਿਗਰਹੀ ਬੁੱਧ ਕੀ ਸਿੱਧ ਉਰਧੰ। ਮਹਾਪਾਤਨੀ ਤੂੰ ਪ੍ਰਲੈ ਕਾਲ ਕਰਤੀ, ਮਹਾ ਅਤਰ ਤੂੰ ਹੀ ਮਹਾਸਤਰ ਹਰਤੀ। ਮਹਾਕਾਟ ਕੀ ਲਾਟ ਬਿਕਰਾਲ ਭੀਮੰ, ਬਹੀ ਤਛ ਮੁੱਛੰ ਕਰੈ ਸਤਰ ਕੀਮੰ। ਮਹਾਤੇਜ ਕੀ ਤੇਜਤਾ ਤੇਜਵੰਤੀ, ਪ੍ਰਜਾ ਕੰਡਣੀ ਦੰਡਣੀ ਸਤਰ ਹੰਤੀ। ਮਹਾਬੀਰ ਬਿਦਿਆ ਮਹਾਬੀਰ ਰੂਪੰ, ਮਹਾਭੀਰ ਮੈ ਬੀਰ ਦਾਤੀ ਬਿਰੂਪੰ। ਤੁਹੀ ਸੈਫ ਪੱਟਾ ਮਹਾਕਾਟ ਕਾਤੀ, ਅਨੰਗ ਆਪਣੇ ਕੋ ਅਭੈ ਦਾਨ ਦਾਤੀ। ਜਿਉ ਮਿਆਨ ਤੇ ਬੀਰ ਤੋ ਕੋ ਸੜਕੈ, ਪ੍ਰਲੈ ਕਾਲ ਕੇ ਸੰਦ ਬੱਕੈ ਕੜਕੈ। ਧਸੈ ਖੇਤ ਮੈਂ ਹਾਥ ਲੈ ਤੋਹਿ ਸੂਰੇ, ਭਿਰੈ ਸਾ ਮੋਹਿ ਸਿੱਧ ਸਾਵੰਤ ਪੂਰੇ। ਕਰੈ ਹਾਥ ਦੁਇ ਕਾਢ ਕੈ ਮਿਆਨ ਮੈਂ ਤੇ, ਫਤਿਹ ਪਾਏ ਹੈ ਬੀਰ ਮੈਦਾਨ ਮੈਂ ਤੇ। ਕਟਕ ਸਤਰ ਮੈਂ ਅਗਰ ਹੋਇ ਫਟ ਬਾਹੈ, ਬਰੈ ਦੇਵ ਕੰਨਿਆ ਤੇਊ ਕੰਤ ਚਾਹੈ। ਮਹਾਖੇਤ ਮੈਂ ਜੋ ਕਰੈ ਹਾਥ ਜੇਤੇ, ਸਵਰਗ ਬਾਸ ਮੈਂ ਭੋਗਵੈ ਬਰਖ ਤੇਤੇ।
ਸਮਰ ਸਾਹ ਮੋਹਿ ਸੀਸ ਤੋ ਪੈ ਚੜ੍ਹਾਵੈ, ਮਹਾ ਭੂਪ ਹੋਇ ਅਉਤਰੈ ਰਾਜ ਪਾਵੈ। ਮਹਾਭਾਵ ਸੋ ਜੋ ਕਰੈ ਤੋਰ ਪੂਜੰ, ਸਮਰ ਜੈਤ ਕੋ ਬੀਰ ਹੋਇ ਹੈ ਅਦੂਜੰ। ਭੁਯੰ ਪੂਜ ਹੈ ਬੀਰ ਬਾਨੈਤ ਛਤਰੀ, ਮਹਾ ਖੜਗ ਧਾਰੀ ਮਹਾ ਤੇਜ ਅਤਰੀ। ਪੜੈ ਪ੍ਰੀਤ ਸੋ ਪ੍ਰਾਤ ਉਸਤੋਤਰ ਜਾ ਕਉ, ਕਰੈ ਰੁਦਰ ਕਾਲੀ ਨਮਸਕਾਰ ਤਾ ਕਉ। ਰੁਦਰ ਮੰਜਨੀ ਬਿੰਜਨੀ ਹੈ ਅਗਉਤੀ, ਸਦਾ ਜੈ ਸਦਾ ਜੈ ਸਦਾ ਜੈ ਭਗਉਤੀ। ਸਦਾ ਦਾਹਿਨੀ ਦਾਸ ਕੋ ਦਾਨ ਦੀਜੈ, ਗੁਰੂ ਸਾਹ ਗੋਬਿੰਦ ਕੋ ਰਛ ਲੀਜੈ। ਰੁਦਰ ਮੰਜਨੀ ਬਿੰਜਨੀ ਹੈ ਅਗਉਤੀ, ਸਦਾ ਜੈ ਸਦਾ ਜੈ ਸਦਾ ਜੈ ਭਗਉਤੀ। ਸਦਾ ਦਾਹਿਨੀ ਦਾਸ ਕੋ ਦਾਨ ਦੀਜੈ, ਗੁਰੂ ਸਾਹ ਗੋਬਿੰਦ ਕੋ ਰਛ ਲੀਜੈ। ਉਸਤਤ ਸੰਪੂਰਨ ਮਸਤ ਸੁਭ ਮਸਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।